चिड़ियन ते मैं बाज तुड़ाऊं, 1.25 लाख से एक लड़ाऊं, तबे गुरु गोबिंद सिंह नाम का।
ਦੁਸ਼ਮਣ ਇਹ ਸਮਝ ਲਵੇ ਕਿ ਇਹ ਮਹਾਤਮਾ ਬੁੱਧ ਦੇ ਨਾਲ ਨਾਲ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ।
भारत बुद्ध की भी धरती है और गुरु गोविंद सिंह जी की भी धरती है।
ਸਾਡੀਆਂ ਮਿਜ਼ਾਈਲਾਂ ਅਤੇ ਡਰੋਨਾਂ ਬਾਰੇ ਸੋਚ ਕੇ ਪਾਕ ਦੀ ਨੀਂਦ ਹੀ ਉੱਡ ਜਾਵੇਗੀ, ਉਹਨਾਂ ਨੂੰ ਕਈ ਦਿਨਾਂ ਤੱਕ ਨੀਂਦ ਹੀ ਨਹੀਂ ਆਵੇਗੀ।
और हमारे ड्रोन, हमारी मिसाइलें, उनके बारे में तो सोचकर पाकिस्तान को कई दिन तक नींद नहीं आएगी।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਵੇਖੋ Daily Post Punjabi. ਦੱਸ ਦਈਏ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਆਦਮਪੁਰ ਦੇ ਵਿੱਚ ਏਅਰ ਫੋਰਸ ਨੂੰ ਮਿਲਣ ਪਹੁੰਚੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਜਿੱਥੇ ਆਪਰੇਸ਼ਨ ਸਿੰਦੂਰ ਦੀ ਕਾਮਯਾਬੀ ਤੇ ਏਅਰ ਫੋਰਸ ਨੂੰ ਵਧਾਈ ਦਿੱਤੀ ਹੈ, ਉੱਥੇ ਹੀ ਉਹਨਾਂ ਨੇ ਦੁਸ਼ਮਣਾਂ ਨੂੰ ਸਿੱਧੀ ਲਲਕਾਰ ਵੀ ਦਿੱਤੀ ਹੈ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਪਾਕਿਸਤਾਨ ਦੇ ਨਾਲ ਸਿਰਫ ਦੋ ਮੁੱਦਿਆਂ ਤੇ ਗੱਲਬਾਤ ਹੋਏਗੀ, ਇੱਕ ਅੱਤਵਾਦ ਤੇ ਦੂਸਰਾ ਪੀਓਕੇ। ਤੀਸਰੇ, ਅਸੀਂ ਪਾਕਿਸਤਾਨ ਦੇ ਨਾਲ ਕੋਈ ਗੱਲਬਾਤ ਨਹੀਂ ਕਰਾਂਗੇ, ਅਸੀਂ ਆਪਣੀਆਂ ਸ਼ਰਤਾਂ ਦੇ ਉੱਤੇ ਸੀਜ਼ਫਾਇਰ ਕੀਤਾ। ਉਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਕਿ ਦੁਸ਼ਮਣ ਇਹ ਸਮਝ ਲਵੇ, ਜਿੱਥੇ ਇਹ ਮਹਾਤਮਾ ਬੁੱਧ ਦੀ ਧਰਤੀ ਹੈ, ਉੱਥੇ ਹੀ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਵੀ ਧਰਤੀ ਹੈ, ਜਿਨ੍ਹਾਂ ਨੇ ਸਾਨੂੰ ਅਨਿਆਏ ਦੇ ਖਿਲਾਫ ਆਵਾਜ਼ ਬੁਲੰਦ ਕਰਨਾ ਸਿਖਾਇਆ। ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਫੌਜ ਨੂੰ ਆਪਰੇਸ਼ਨ ਸਿੰਦੂਰ ਦੀ ਕਾਮਯਾਬੀ ਤੋਂ ਬਾਅਦ ਵਧਾਈ ਦਿੱਤੀ ਗਈ, ਮੁਬਾਰਕਬਾਦ ਦਿੱਤੀ ਗਈ, ਉਹਨਾਂ ਦਾ ਹੌਸਲਾ ਵਧਾਇਆ ਗਿਆ ਅਤੇ ਇਹ ਪੈਗਾਮ ਪੂਰੇ ਦੇਸ਼ ਨੂੰ ਦੇ ਦਿੱਤਾ ਗਿਆ। ਦੇਸ਼ ਤੋਂ ਬਾਹਰਲੀਆਂ ਵਿਦੇਸ਼ੀ ਸ਼ਕਤੀਆਂ, ਵਿਦੇਸ਼ੀ ਤਾਕਤਾਂ ਨੂੰ ਇਹ ਪੈਗਾਮ ਦੇ ਦਿੱਤਾ ਗਿਆ ਕਿ ਇਹ ਨਵਾਂ ਭਾਰਤ ਹੈ, ਨਵਾਂ ਭਾਰਤ ਵਿਕਸਿਤ ਭਾਰਤ ਹੈ ਅਤੇ ਇਹ ਦੁਸ਼ਮਣਾਂ ਨੂੰ ਕਰਾਰਾ ਜਵਾਬ ਦੇਣਾ ਚਾਹੁੰਦਾ ਹੈ। ਦੱਸ ਦਈਏ ਕਿ ਆਦਮਪੁਰ ਦੇ ਵਿੱਚ ਪਹੁੰਚੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉੱਥੇ ਹਵਾਈ ਸੈਨਾ ਨੂੰ ਸੰਬੋਧਿਤ ਕਰਦਿਆਂ ਇਹ ਕਿਹਾ ਕਿ ਅਸੀਂ ਪਾਕਿਸਤਾਨ ਦੇ ਹਰ ਹਮਲੇ ਦਾ ਮੂੰਹ ਤੋੜਵਾਂ ਜਵਾਬ ਦਵਾਂਗੇ। ਉਹਨਾਂ ਨੇ ਸਾਡੀਆਂ ਭੈਣਾਂ ਦੇ ਸਿਰ ਦਾ ਸੰਧੂਰ ਉਜਾੜਿਆ, ਅਸੀਂ ਉਹਨਾਂ ਦੇ ਹੈੱਡਕੁਆਟਰ ਹੀ ਉਜਾੜ ਦਿੱਤੇ ਤੇ ਹੁਣ ਉਹਨਾਂ ਨੂੰ ਇਹ ਸਮਝ ਲੱਗ ਗਈ ਹੈ ਕਿ ਅਸੀਂ ਘਰ ਦੇ ਵਿੱਚ ਵੜ ਕੇ ਮਾਰਨ ਵਾਲੇ ਹਾਂ। ਪਾਕਿਸਤਾਨ ਦੇ ਵਿੱਚ ਅਜਿਹਾ ਕੋਈ ਵੀ ਕੋਨਾ ਨਹੀਂ ਬਚਿਆ ਜਿੱਥੇ ਅੱਤਵਾਦੀ ਸ਼ਾਂਤੀ ਨਾਲ ਰਹਿ ਸਕਣ ਤੇ ਉਹਨਾਂ ਨੂੰ ਸਾਡੀਆਂ ਮਿਜ਼ਾਈਲਾਂ ਤੇ ਡਰੋਨਾਂ ਬਾਰੇ ਸੋਚ ਕੇ ਹੀ ਨੀਂਦ ਨਹੀਂ ਆਏਗੀ, ਉਹ ਕਈ ਦਿਨ ਤੱਕ ਚੈਨ ਦਾ ਸਾਹ ਨਹੀਂ ਲੈਣਗੇ।